ਵਰਤੇ ਆ, ਬਹੁਤ ਸਿੱਖ, ਬਹੁਤ ਸ਼ਬਦ ਹੈ। ਕਹਿੰਦੇ ਸਿੱਖਾਂ 'ਚ ਘਾਟ ਪੈ ਜਾਣੀ ਹੈ, ਇਹ ਗੁਰੂ ਦੇ ਬਚਨਾਂ ਤੋਂ ਆਪਣੀ ਮੱਤ ਨੂੰ ਉੱਚੀ ਸਮਝਣ ਲੱਗ ਜਾਣਗੇ। ਅੱਜ ਇਹੀ ਹਾਲਾਤ ਨੇ ਸੰਸਾਰ ਤੇ। ਅੰਧੇ ਏਕ ਨਾ ਲਾਗੇ ਜਿਉ ਬਾਂਸ ਵਜਾਈਐ ਫੂਕ। ਬਾਂਸ ਵਾਲੀ ਬਿਰਤੀ ਲੈ ਕੇ ਗੱਲ ਬ੍ਰਹਮ ਗਿਆਨ ਦੀ ਕਰਦਾ ਹੈ। ਪੱਲੇ ਗੁਰੂ ਦਾ ਸ਼ਬਦ ਨਹੀਂ ਵਸਿਆ, ਪੱਲੇ ਵਿੱਚ ਸੰਸਾਰ ਦੇ ਖਿਆਲ ਨੇ, ਗੱਲ ਨਿਰੰਕਾਰ ਦੀ ਕਰਦਾ ਹੈ, ਗੱਲ ਪ੍ਰੀਤਮ ਪਿਆਰੇ ਦੀ ਕਰਦਾ ਹੈ। ਉਹ ਸੁਣੀਆਂ ਸੁਣਾਈਆਂ ਇੱਥੇ ਹੀ ਰਹਿ ਜਾਣਗੀਆਂ। ਭਾਈ ਆਪਦਾ ਅਭਿਆਸ ਕਰੋ ਜੀਵਨ ਦਾ ਕੁਝ ਰੂਹਾਨੀਅਤ ਦਾ, ਰੂਹਾਨੀਅਤ ਦੇ ਮੰਡਲ ਦੇ ਆਪ ਆਪ ਚੱਲਣਾ ਸਿੱਖੋ। ਰੂਹਾਨੀਅਤ ਦੇ ਘਰ ਵਿੱਚ ਆਪ ਜਾਓਗੇ, ਤੁਹਾਡੀ ਰੂਹ ਜਾਏਗੀ, ਤੁਹਾਡੇ ਖਿਆਲ ਜਾਣਗੇ, ਤਾਂ ਰੰਗੇ ਜਾਓਗੇ। ਹਾਂ, ਇੰਨਾ ਕਹਿ ਜ਼ਰੂਰ ਵੀ ਰੰਗੇ ਹੋਇਆਂ ਦੀ ਗੱਲ ਕਰਕੇ, ਰੰਗੇ ਹੋਇਆਂ ਦੀ ਗੱਲ ਸੁਣ ਕੇ ਚੱਲਣ ਨੂੰ ਮਨ ਕਰਦਾ, ਬਸ ਇੰਨੀ ਕੁ ਖੇਡ ਹੈ। ਪਰ ਜੇ ਤੁਸੀਂ ਕਰੋਗੇ ਗੱਲ ਇੱਥੇ ਹੀ ਮੁੱਕਦੀ ਹੈ, ਗੱਲ ਇੱਥੇ ਨਹੀਂ ਮੁੱਕਦੀ, ਇੱਥੋਂ ਤਾਂ ਗੱਲ ਸ਼ੁਰੂ ਹੁੰਦੀ ਹੈ। ਅਸੀਂ ਉਹ ਉਹ ਰਾਹ ਤੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ, ਸੱਚੇ ਪਾਤਸ਼ਾਹ ਦੇ ਬਚਨ ਸਾਨੂੰ ਇਦਾਂ ਸ਼ੀਸ਼ੇ ਵਾਂਗੂ ਨਾ ਸਾਨੂੰ ਆਪਣਾ ਚਿਹਰਾ ਦਿਖਾਉਂਦੇ ਨੇ, ਸਾਨੂੰ ਸੱਚ ਦੱਸਦੇ ਨੇ ਵੀ ਆਹ ਰਾਹ ਤੇ ਚੱਲ ਪੈ। ਕਿਹਨੂੰ ਤੂੰ ਆਪਣੇ ਆਪਣੇ ਕਹੀ ਜਾਂਦਾ ਵੀ ਮੇਰੇ ਖਿਆਲਾਂ ਦੇ ਵਿੱਚ ਆਹ ਹੈ, ਮੇਰੇ ਖਿਆਲਾਂ ਵਿੱਚ ਆਹ ਹੈ। ਤੇਰੇ ਖਿਆਲਾਂ ਵਿੱਚ ਗੁਰੂ ਹੋਵੇ ਉਹ ਸਿੱਖਾ, ਤੇਰੇ ਖਿਆਲਾਂ ਦੇ ਵਿੱਚ ਗੁਰੂ ਦਾ ਪਿਆਰ ਹੋਵੇ, ਗੁਰੂ ਦੇ ਬਚਨ ਹੋਣ, ਫੇਰ ਜਾ ਕੇ ਤੇਰਾ ਜੀਵਨ ਸੁਧਰ ਸਕਦਾ ਹੈ, ਫੇਰ ਤੂੰ ਮਹਾਨ ਬਣ ਸਕਦਾ ਹੈ। ਨਹੀਂ ਸੱਚੇ ਪਾਤਸ਼ਾਹ ਕਹਿੰਦੇ ਬਸ ਖਾਲੀ ਹੈ, ਫਿਰ ਖਾਲੀ ਹੀ ਰਹਿ ਜਾਏਗਾ। ਫਿਰ ਕਰ ਕਰ ਵੇਲਾ ਯਾਦ ਜਿੰਦੜੀਏ ਰੋਵੇਂਗੀ, ਫਿਰ ਸਮਾਂ ਆਏਗਾ ਫਿਰ ਕਰ ਕਰ ਕੇ ਵੇਲਾ ਇਹਨੂੰ ਯਾਦ ਜਿੰਦੜੀ ਰੋਂਦੀ ਹੈ। ਕਦੋਂ ਰੋਂਦੀ ਹੈ ਜੀ? ਕਬੀਰ ਜਮ ਕਾ ਠੇਂਗਾ ਬੁਰਾ ਹੈ।